ਦੀ ਕੀ ਕਰ ਜਾਣ ਲਿਈ ਜਾ ਦੇਖੋ ਸਭ ਤੋਂ ਪਹਿਲਾਂ ਤਾਂ ਮੈਂ ਇੱਕ ਅੱਜ ਤੁਹਾਨੂੰ ਸਾਰਿਆਂ ਨੂੰ ਵਧਾਈਆਂ ਦੇਉਂਗੀ ਕਿ ਆਮ ਆਦਮੀ ਪਾਰਟੀ ਨੇ ਜਲੰਧਰ ਦੀ ਸੀਟ ਜਿੱਤੀ ਹੈ ਤਾਂ ਸਾਰੇ ਵਧਾਈ ਦੇ ਬੰਦਰ ਆਪਾਂ ਤੇ ਅੱਜ ਦੀ ਜਿਹੜੀ ਮੀਟਿੰਗ ਦਾ ਮੇਨ ਮਕਸਦ ਸੀ ਅੱਜ ਸਾਡੇ ਮਾਜੋਬ ਡੀਐਸਪੀ ਸਾਹਿਬ ਤੇ ਸਾਰੇ ਐਸਐਚਓ ਚੌਂਕੀ ਇੰਚਾਰਜ ਸਾਰੇ ਜਿਹੜੀ ਕੁਝ ਨਵੀਂ ਟੀਮ ਆਈ ਹੈ ਇੱਕ ਤਾਂ ਸਾਰਿਆਂ ਨਾਲ ਮੁਲਾਕਾਤ ਦਾ ਸੀਗਾ ਔਰ ਦੂਸਰਾ ਜਿਵੇਂ ਤੁਸੀਂ ਜਾਣਦੇ ਹੋ ਵੀ ਪੰਜਾਬ ਸਰਕਾਰ ਨਸ਼ਿਆਂ ਦੇ ਵਿਰੁੱਧ ਪੂਰੀ ਮਿਹਨਤ ਛੇੜੀ ਹੋਈ ਹੈ ਔਰ ਮੈਂ ਫਕਰ ਨਾਲ ਕਹੂੰਗੀ ਕਿ ਰਾਜਪੁਰਾ ਵਿੱਚ ਉਹ ਮਹੀਮ ਲਈ ਸਾਰੇ ਬਹੁਤ ਅਗਰੈਸਿਵ ਨੇ ਔਰ ਨਸ਼ੇ ਜਿਹੜੇ ਨਸ਼ੇ ਵੇਚਦੇ ਐ ਉਹਨਾਂ ਤੇ ਕਾਰਵਾਈਆਂ ਵੀ ਕੀਤੀਆਂ ਜਾ ਰਹੀਆਂ ਇੱਕ ਤਾਂ ਸਾਡੀ ਇਸ ਤੇ ਮੀਟਿੰਗ ਸੀਗੀ ਕਿ ਅੱਜ ਇਹਨਾਂ ਤੇ ਵੱਲ ਅਸੀਂ ਹੋਰ ਧਿਆਨ ਦੇਈਏ ਜਿਹੜੇ ਕੋਈ ਗਲਤ ਅੰਸਰ ਹੈ ਉਹਨਾਂ ਤੇ ਕੰਟਰੋਲ ਕੀਤਾ ਜਾਵੇ ਦੂਸਰਾ ਰਾਜਪੁਰੇ ਵਿੱਚ ਪਿੱਛੇ ਜੇ ਕਈ ਦਿਨਾਂ ਤੋਂ ਸਾਨੂੰ ਸ਼ਿਕਾਇਤਾਂ ਵੀ ਮਿਲ ਰਹੀਆਂ ਅਸੀਂ ਵੀ ਕੁਝ ਲੋਕ ਤਲਵਾਰਾਂ ਲੈ ਕੇ ਘੁੰਮ ਰਹੇ ਨੇ ਕਿਰਪਾਨਾਂ ਲੈ ਕੇ ਘੁੰਮ ਰਹੇ ਨੇ ਤਾਂ ਸਾਰੀ ਟੀਮ ਨਾਲ ਅੱਜ ਡੀਐਸਪੀ ਸਾਹਿਬ ਨਾਲ ਇਹੀ ਮੀਟਿੰਗ ਹੋਈ ਹੈ ਕਿ ਜਿਹੜੇ ਗੁੰਡਾ ਅੰਸਰ ਹੈ ਉਹਨਾਂ ਦੇ ਨੱਥ ਪਾਈ ਜਾਵੇ ਉਹਨਾਂ ਨੂੰ ਕੰਟਰੋਲ ਕੀਤਾ ਜਾਵੇ ਤਾਂ ਕਿ ਰਾਜਪੁਰੇ ਵਿੱਚ ਕੋਈ ਬਾਰ ਦਰਤ ਨਾ ਹੋਵੇ ਔਰ ਮੈਨੂੰ ਮਾਨ ਹੈ ਜਿਹੜੀ ਸਾਡੀ ਟੀਮ ਹੈ ਬਹੁਤ ਅੱਛੀ ਟੀਮ ਹੈ ਔਰ ਰਾਜਪੁਰੇ ਦੇ ਮਾਹੌਲ ਨੂੰ ਅਸੀਂ ਪੂਰਾ ਵਧੀਆ ਸੁਖਾਵਾਂ ਮਾਹੌਲ ਬਣਾਵਾਂਗੇ ਔਰ ਰਾਜਪੁਰੇ ਵਿੱਚ ਐਦਾਂ ਦੀ ਇਹਨਾਂ ਨੇ ਮੈਨੂੰ ਪੂਰੀ ਗਰੰਟੀ ਦਿੱਤੀ ਹੈ ਕਿ ਰਾਜਪੁਰੇ ਵਿੱਚ ਐਦਾਂ ਦੀ ਕੋਈ ਵੀ ਘਟਨਾ ਨਹੀਂ ਹੋਊਗੀ ਤੇ ਇੱਕ ਗੱਲ ਹੋਰ ਸੀ ਕਿ ਜਿਹੜੀ ਆਮ ਜਨਤਾ ਪੁਲਿਸ ਤੋਂ ਜਾਂਦੀ ਡਰਦੀ ਹੈ ਤਾਂ ਸਾਰਿਆਂ ਨੂੰ ਇਹੀ ਕਿਹਾ ਗਿਆ ਹੈ ਕਿ ਜਦੋਂ ਵੀ ਆਮ ਲੋਕ ਆਣ ਉਹਨਾਂ ਨੂੰ ਪੂਰੀ ਰਿਸਪੈਕਟ ਮਿਲੇ ਉਹਨਾਂ ਦੀ ਗੱਲ ਸੁਣੀ ਜਾਵੇ ਉਹਨਾਂ ਨੂੰ ਇਹ ਨਾ ਲੱਗੇ ਕਿ ਅਸੀਂ ਪੁਲਿਸ 'ਚ ਗਏ ਸੀ ਜੀ ਪੁਲਿਸ ਨੇ ਸਾਡੀ ਗੱਲ ਨਹੀਂ ਸੁਣੀ ਤਾਂ ਸਾਰੀ ਟੀਮ ਨੇ ਪੂਰਾ ਭਰੋਸਾ ਦਿਵਾਇਆ ਕਿ ਆਮ ਲੋਕਾਂ ਦਾ ਅਸੀਂ ਪੂਰੀ ਰਿਸਪੈਕਟ ਕਰਾਂਗੇ ਔਰ ਜਿਹੜੇ ਗੁੰਡਾ ਅਨਸਰ ਹੈ ਉਹਨਾਂ ਵੱਲ ਵਿਰੁਧਕ ਪੂਰੀ ਕਾਰਵਾਈ ਕੀਤੀ ਜਿੱਦਾਂ ਕਿ ਪੁਲਸਰਾਂ ਸਮੇਤ ਨਾਕਾਬੰਦੀ ਕੀਤੀ ਜਾਂਦੀ ਹੈ ਉੱਥੇ ਕਈ ਨੰਬਰ ਪਲੇਟਾਂ ਤੋਂ ਬਿਨਾਂ ਮੋਟਰਸਾਈਕਲ ਤੇ ਗੁੰਡਿਆਂ ਦੇ ਪੁਲਸ ਰੁਕਦੀ ਹੈ ਉਹ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਦੇ ਕਿਸੇ ਸਿਫਾਰਸ਼ੀ ਬੰਦੇ ਨੂੰ ਫੋਨ ਕਰਾ ਕੇ ਉਹਨੂੰ ਛਡਵਾ ਕੇ ਲੈ ਜਾਂਦੇ ਨੇ ਇਸੇ ਤਰ੍ਹਾਂ ਕ੍ਰਾਈ ਕਹੀ ਹੈ ਕਿ ਜੇ ਕੋਈ ਗਲਤ ਬੰਦਾ ਹੈ ਕੋਈ ਵੀ ਆਮ ਆਦਮੀ ਪਾਰਟੀ ਦਾ ਵਰਕਰ ਕਵੇ ਕੋਈ ਗਲਤ ਕੰਮ ਕਰਦਾ ਹੈ ਕੋਈ ਵਰਕਰ ਹੈ ਕੋਈ ਪੀਏ ਹੈ ਕੋਈ ਵੀ ਹੈ ਕਿਸੇ ਦੀ ਗੱਲ ਨਹੀਂ ਸੁਣੀ ਜੋ ਅਸੀਂ ਕ੍ਰਾਈਮ ਰੋਕਣਾ ਹੈ ਉਸ ਕ੍ਰਾਈਮ 'ਚ ਜੇ ਕੋਈ ਮੇਰਾ ਫੈਮਿਲੀ ਮੈਂਬਰ ਵੀ ਹੈ ਉਸ ਤੇ ਵੀ ਕਾਰਵਾਈ ਕੀਤੀ ਜੀ ਮੈਡਮ ਜੀ ਕਿ ਤੁਸੀਂ ਕਿਹਾ ਕਿ ਨਸ਼ੇ ਨੂੰ ਰੋਕਣ ਵਾਸਤੇ ਪੰਜਾਬ ਸਰਕਾਰ ਕਾਫੀ ਉਪਰਾਲੇ ਕਰ ਰਹੀ ਹੈ ਤੇ ਭਗਵੰਤ ਮਾਨ ਜੀ ਨੇ ਕਿਹਾ ਕਿ ਨਸ਼ੇ ਫੜਨੇ ਵੀ ਚਾਹੀਦੇ ਤੇ ਰੁਪਈਏ ਨੂੰ ਅੰਦਰ ਕਰਨਾ ਚਾਹੀਦਾ ਜੇ ਆਪਣੇ ਰਾਜਪੁਰੇ ਦੇ ਵਿੱਚ ਹੋਣੀ 6 ਕਿਲੋ ਫੀਮ ਰੀਸੈਂਟਲੀ ਅੱਜ ਜੀ ਪ੍ਰੈਸ ਕਾਨਫਰੰਸ ਹੋਈ ਹੈ। ਕਿਹੜਾ ਜਿਸ ਅਫਸਰ ਨੇ ਉਹ ਫੜੀ ਹੈ ਜਿਹੜੀ ਟੀਮ ਨੇ ਉਹ ਫੜੀ ਆ। ਉਹਨਾਂ ਨੂੰ ਕੋਈ ਤਰੱਕੀ ਆ ਕੋਈ ਸਨਮਾਨ ਦੀਵਾਨ ਵਾਸਤੇ ਤਾਂ ਕਿ ਪੁਲਿਸ ਦੇ ਹੌਸਲੇ ਵਧਣ। ਕੁਝ ਕਹਿਜੋ ਉਪਰਾਲਾ ਕਰੂਗੀ। ਬਿਲਕੁਲ ਹੋਊਗਾ ਜੀ। ਮੈਂ ਪਹਿਲਾਂ ਕਹਿ ਕੇ ਆਈ ਆ ਕਿ ਪੰਜਾਬ ਵਿੱਚ ਸਾਡੀ ਅਸੀਂ ਇਹ ਕੋਸ਼ਿਸ਼ ਰੱਖੀ ਹੈ ਡੀਐਸਪੀ ਬਰਾੜ ਸਾਹਿਬ ਦੇ ਇੰਨਾ ਦੀ ਅਗਵਾਈ ਵਿੱਚ ਪੂਰੀ ਟੀਮ ਕੀ ਅਸੀਂ ਰਾਜਪੁਰੇ ਨੂੰ ਨੰਬਰ 1 ਲਿਆਂਦਾ ਜਾਵੇ ਔਰ ਸੀਐਮ ਸਾਹਿਬ ਤੋਂ ਐਪਰੀਸ਼ੀਏਸ਼ਨ ਵੀ ਮਿਲੇ ਔਰ ਜੋ ਇਹਨਾਂ ਦੀ ਤਰੱਕੀ ਦਾ ਹੈ ਉਹ ਵੀ ਸਿਸਟਮ ਜਰੂਰ ਕੀਤਾ ਜਾਊਗਾ ਔਰ ਉਹਨਾਂ ਨੂੰ ਪੂਰੀ ਐਪਰੀਸ਼ੀਏਸ਼ਨ ਮਿਲੇਗੀ ਇਹ ਵੀ ਆਪਣੀਆਂ ਜਾਨਾਂ ਤੇ ਖੇਲ ਕੇ ਜਾਨਾ ਜੋਖਮ ਚ ਪਾ ਕੇ ਇਹ ਇਦਾਂ ਦੀਆਂ ਨਸ਼ੇੜੀਆਂ ਦੀਆਂ ਗੁੰਡਾ ਅੰਸਰ ਨਾਲ ਮੁਕਾਬਲਾ ਕਰਦੇ ਐ ਤਾਂ ਇਹਨਾਂ ਦਾ ਵੀ ਹੱਕ ਹੈ ਇਹਨਾਂ ਨੂੰ ਵੀ ਐਪਰੀਸ਼ੀਏਸ਼ਨ ਮਿਲੇ ਜਨਜਨ ਜੀ ਐਸ ਡੀ ਐਮ ਸਾਹਿਬ ਛੁੱਟੀ ਤੇ ਚਲੇ ਗਏ ਨੇ 6 ਮਹੀਨੇ ਦੀ ਛੁੱਟੀ ਤੇ ਨੇ ਕਿਉਂਕਿ ਹੋਰ ਐਸ ਡੀ ਐਮ ਸਾਹਿਬ ਦੀ ਉੱਥੇ ਲੋੜੀਂਦੀ ਚਾਹੀਦੀ ਹੈ ਬਿਲਕੁਲ ਜਲਦੀ ਜਲਦੀ ਹੀ ਨਵੇਂ ਐਸ ਡੀ ਐਮ ਸਾਹਿਬ ਆ ਰਹੇ ਨੇ ਬਹੁਤ ਜਲਦੀ ਆ ਰਹੇ ਜੀ ਸਰ ਥੈਂਕ ਯੂ ਬਾਤ ਨਹੀਂ ਕੀ ਕਹਿਣਾ ਚਾਹੁੰਦੇ ਹੋ ਅੱਜ ਜਿਹੜੀ ਮੀਟਿੰਗ ਰੱਖੀ ਆ ਬਸ ਡਾਕਟਰ ਸਾਰੇ ਐਸਐਸਪੀ ਸਾਹਿਬ ਨੂੰ ਬਰੀਫਿੰਗ ਕੀਤੀ ਸਾਨੂੰ ਬੜਾ ਵਧੀਆ ਇਹ ਸਾਰਿਆਂ ਨੂੰ ਬੜਾ ਚੰਗਾ ਇਹ ਇੱਕ ਅਨਾਰਗੇਜਮੈਂਟ ਆ ਤੇ ਮੈਂ ਬਹੁਤ ਧੰਨਵਾਦ ਆ ਮੈਮ ਦਾ ਥੈਂਕ ਯੂ ਵੈਰੀ ਮਚ ਮੈਮ ਜਿਹੜਾ ਤੁਸੀਂ ਆ ਕੇ ਸਾਰਿਆਂ ਨੂੰ ਕੀਤਾ ਬਾਕੀ ਸਾਨੂੰ ਸਾਡੇ ਐਸਐਸਪੀ ਸਾਹਿਬ ਪਟਿਆਲਾ ਡੀਏਜੀ ਸਾਹਿਬ ਡੀਜੀਪੀ ਸਾਹਿਬ ਪੰਜਾਬ ਤੇ ਸੀਐਮ ਸਾਹਿਬ ਉਹਨਾਂ ਵੱਲੋਂ ਸਮੇਂ-ਸਮੇਂ ਸਿਰ ਡਾਇਰੈਕਸ਼ਨਸ ਆ ਰਹੀਆਂ ਨੇ ਨਸ਼ੇ ਦੇ ਖਿਲਾਫ ਉਮੀ ਅਸੀਂ ਕੰਮ ਕਰ ਰਹੇ ਹਾਂ ਤੇ ਜੋ ਰਾਜਪੁਰਾ ਪੁਲਿਸਾ ਬਹੁਤ ਮਨ ਤੰਦਨ ਤੰਦਹੀ ਨਾਲ ਕੰਮ ਕਰ ਰਹੀ ਆ ਉਵੇਂ ਕਰਦੇ ਬੜੀ ਵੱਡੀ ਘਟ ਹੈ ਕਿ ਪੁਲਿਸ ਦੀ ਨਫਰੀ ਬੜੀ ਘਟ ਹੈ ਇਸ ਨੂੰ ਲੈ ਕੇ ਕੋਈ ਡਿਮਾਂਡ ਕੀਤੀ ਜਾਵੇ ਇਹ ਆਡਾ ਆਪ ਦੇਖ ਲਾਂਗੇ ਦੈਟ ਇਜ਼ ਅ ਡਿਫਰੈਂਟ ਮੈਟਰ ਹੈ ਸਰਪੱਬ ਜੀ ਜੀ ਮੈਡਮ ਅੱਜ ਖੜੇ ਹੈ ਤੇ ਤੁਸੀਂ ਵੀ ਖੜੋ ਸਾਡੇ ਵੱਲੋਂ ਇੱਕ ਰਿਕਵੈਸਟ ਕੀਤੀ ਗਈ ਸੀ ਐਸਐਸਪੀ ਸਾਹਿਬ ਨੂੰ ਵੀ ਜਿੰਨੀ ਵੀ ਰਾਜਗੁਰੂ ਰਿਕਵਰੀ ਹੁੰਦੀ ਹੈ ਇਲਾਕੇ ਤੋਂ ਹੁੰਦੀ ਹੈ ਉਹ ਰਾਜਪੁਰੇ ਦੇ ਵਿੱਚ ਪ੍ਰੈਸ ਕਾਨਫਰੈਂਸ ਹੋਣੀ ਚਾਹੀਦੀ ਉਹ ਵੀ ਕਰ ਲਿਆ ਕਰਾਂਗੇ ਜੀ ਸਾਡੀ ਗੱਲ ਐਸਐਸਪੀ ਸਾਹਿਬ ਤੱਕ ਪਹੁੰਚਾਓ ਸ਼ੋਰ ਜੀ ਸ਼ੋਰ ਅਸੀਂ ਆਲਰੇਡੀ ਕਰੀ ਵੀ ਆ ਤੇ ਕਰਾਂਗੇ ਬਹੁਤ ਜੀ ਥੈਂਕ ਯੂ ਵੈਰੀ ਥੈਂਕ ਯ